Mera SatGuru Nanak channel subscribe ਕਰ ਲਿਓ ਸੰਗਤ ਜੀਓ, ਵੀਡੀਓ ਨੂੰ ਸ਼ੇਅਰ ਕਰਿਓ। ਸੋ ਪਿਆਰਿਓ, ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨ ਲੱਗੇ ਹਾਂ ਪਿਆਰਿਓ, ਬਹੁਤ ਪਿਆਰੀਆਂ ਬੇਨਤੀਆਂ ਨੇ। ਇੱਕ ਵਿਸ਼ਾ ਹੈ ਬੜਾ ਹੀ ਪਿਆਰਾ, ਸਮਝਣ ਵਾਲਾ, ਸਮਝਣ ਯੋਗ ਵਿਸ਼ਾ ਹੈ। 23 ਮਈ ਬੁੱਧ ਪੂਰਨੇ ਪੂਰਨਮਾਸ਼ੀ ਤੋਂ ਪਹਿਲਾਂ ਗੁਰੂ ਘਰ ਜਾ ਕੇ ਲਗਾਤਾਰ ਇਸ ਸ਼ਬਦ ਦਾ ਜਾਪ ਜ਼ਰੂਰ ਕਰਨਾ ਹੈ। ਜੋ ਸੋਚਿਆ, ਜੋ ਮੰਗਿਆ, ਉਹੀ ਮਿਲੇਗਾ। ਸਭ ਕੁਝ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਸਾਨੂੰ ਦੇਣਾ ਹੈ, ਇਹਦੇ ਵਿੱਚ ਕੋਈ ਦੋ ਰਾਵਾ ਨਹੀਂ। ਪਿਆਰਿਓ, ਕੁਝ ਬੇਨਤੀਆਂ ਇਸ ਵਿਸ਼ੇ ਤੇ ਆਪਾਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੇ ਆਪਣੀ ਹਾਜ਼ਰੀ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਲੋਕ ਇਹਨੂੰ ਬੁੱਧ ਪੂਰਨਿਮਾ ਵੀ ਕਹਿ ਦਿੰਦੇ ਨੇ, ਪੂਰਨਮਾਸ਼ੀ ਸ਼ਬਦ ਵੀ ਵਰਤ ਲਿਆ ਜਾਂਦਾ ਹੈ। ਹੋ ਸਕਦਾ ਹੈ ਅਲੱਗ-ਅਲੱਗ ਹੋਵੇ, ਕਿਉਂਕਿ ਆਪਾਂ ਨੂੰ ਇਹਦੇ ਬਾਰੇ ਪਤਾ ਨਹੀਂ ਹੈ, ਕਿਉਂਕਿ ਆਖਰਕਾਰ ਗੁਰਮਤਿ ਨੇ ਇਹਨਾਂ ਚੀਜ਼ਾਂ ਨੂੰ ਤਵੱਜੋ ਨਹੀਂ ਦਿੱਤੀ। ਗੁਰਮਤਿ ਨੇ ਇਹਨਾਂ ਚੀਜ਼ਾਂ ਨੂੰ ਜ਼ਿਆਦਾ ਨਹੀਂ ਖੁਫਾਰਿਆ। ਸਾਧ ਸੰਗਤ, ਕਿਉਂਕਿ ਇੱਕ ਜ਼ਰੀਆ ਹੈ। ਇੱਕ ਸਭ ਤੋਂ ਵੱਡੀ ਗੱਲ ਇਹ ਵੇ ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਸਾਨੂੰ ਵਹਿਮਾਂ ਭਰਮਾਂ ਤੋਂ ਰੋਕਦੀ ਹੈ, ਥੰਮਦੀ ਹੈ, ਪਿੱਛੇ ਕਰਦੀ ਹੈ ਤੇ ਸਾਨੂੰ ਇਹ ਕਹਿੰਦੀ ਹੈ ਕਿ ਤੁਸੀਂ ਸਾਈਡ ਹੋ ਜਾਓ, ਬਚੋ, ਬਚੋ, ਜੇ ਬਚ ਸਕਦੇ ਆ ਤੇ ਬਚੋ, ਕਿਉਂਕਿ ਜ਼ਰੂਰਤ ਹੈ ਬਚਣ ਦੀ। ਬਚਣਾ ਹੀ ਸਭ ਤੋਂ ਵੱਡਾ ਵਿਸ਼ਾ ਹੈ, ਜੇ ਬਚ ਸਕਦੇ ਆ ਤੇ। ਹੁਣ ਦੂਜੀ ਬੇਨਤੀ ਸਾਧ ਸੰਗਤ, ਗੁਰਬਾਣੀ ਨੇ ਪਖੰਡ ਨੂੰ ਪ੍ਰਮੋਟ ਨਹੀਂ ਕੀਤਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਪਾਂ ਇੱਕ ਜ਼ਰੀਆ ਲੈ ਕੇ, ਇੱਕ ਸਮਝਦਾਰੀ ਦਾ ਵਿਸ਼ਾ ਲੈ ਕੇ ਹੀ ਚੱਲੇ ਹੋਏ ਹਾਂ ਵੀ ਗੁਰੂ ਵੱਲ ਤੁਰਨਾ ਹੈ, ਗੁਰੂ ਵੱਲ ਜਾਣਾ ਹੈ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹਨਾ। ਇੱਕ ਬਹਾਨਾ, ਜਿਵੇਂ ਆਪਾਂ ਕਹਿੰਦੇ ਬਹਾਨਾ ਚਾਹੀਦਾ, ਇਹਨੂੰ ਤਾਂ ਲੜਨ ਦਾ ਬਹਾਨਾ ਚਾਹੀਦਾ, ਇਹਨੂੰ ਤਾਂ ਕਿਤੇ ਜਾਣ ਆਉਣ ਦਾ ਬਹਾਨਾ ਚਾਹੀਦਾ, ਇਹਨੂੰ ਬਹਾਨਾ ਚਾਹੀਦਾ, ਐਵੇਂ ਉਹ ਸਿਸਟਮ ਲੈ ਕੇ ਚੱਲੇ ਹੋਏ ਹਾਂ ਵੀ ਚਲੋ ਪੂਰਨਮਾਸ਼ੀ ਦਾ ਬੁੱਧ ਪੂਰਨਿਮਾ ਲੈ ਕੇ ਆਪਾਂ ਚਲੋ ਚੱਲ ਪਈਏ ਤੇ ਗੁਰੂ ਘਰ ਲਗਾਤਾਰ ਵੈਸੇ ਤਾਂ ਜਾਈਏ। ਵੈਸੇ ਚਲੋ ਆਪਾਂ ਨੂੰ ਕੋਈ ਗੱਲ ਨਹੀਂ, ਚਾਹੇ ਇੱਕ ਦਿਨ ਵੀ ਬਹਾਨਾ ਲੈ ਕੇ ਚੱਲ ਜਾਓ। ਯਾਦ ਰੱਖਿਓ ਵੀ ਜਿਸ ਦਿਨ ਗੁਰੂ ਦੀ ਕਿਰਪਾ ਹੋ ਗਈ, ਏਕ ਸ਼ਬਦ ਮੇਰਾ ਪ੍ਰਾਨ ਵਸਤ ਹੈ, ਬਹੁੜ ਜਨਮ ਨਾ ਆਵਾਂ। ਤੇ ਯਾਦ ਰੱਖਿਓ ਵੀ ਜੇ ਇੱਕ ਵੀ ਸ਼ਬਦ ਗੁਰੂ ਸੱਚੇ ਪਾਤਸ਼ਾਹ ਦੀ ਕੀਤੀ ਹੋਈ ਕਿਰਪਾ ਰਹਿਮਤ, ਇੱਕ ਸ਼ਬਦ ਤੁਹਾਡੇ ਅੰਦਰ ਵਸ ਗਿਆ, ਤੁਹਾਡੇ ਹਿਰਦੇ ਦਾ ਸ਼ਿੰਗਾਰ ਬਣ ਗਿਆ, ਤੇ ਪਿਆਰਿਓ ਯਾਦ ਰੱਖਿਓ ਵੀ ਫਿਰ ਉੱਥੇ ਕਿਸੇ ਹੋਰ ਚੀਜ਼ ਦੀ ਜ਼ਰੂਰਤ ਨਹੀਂ ਹੈ, ਸਭ ਕੁਝ ਆਪਣੇ ਆਪ ਹੋ ਜਾਣਾ ਹੈ। ਪਾਤਸ਼ਾਹ ਨੇ ਆਪਣੇ ਆਪ ਕਿਰਪਾ ਕਰ ਦੇਣੀ ਹੈ, ਸਭ ਕੁਝ ਆਪਣੇ ਆਪ ਹੋਣਾ। ਇਹ ਸਭ ਤੋਂ ਵੱਡੀ ਕਿਰਪਾ ਹੈ, ਇਹ ਸਭ ਤੋਂ ਵੱਡੀ ਰਹਿਮਤ ਹੈ ਗੁਰਮੁਖ ਪਿਆਰਿਓ। ਇਸ ਕਰਕੇ ਕਹਿੰਦੇ ਵੀ ਗੁਰੂ ਘਰ ਜਾ ਕੇ ਕਿਸੇ ਨਾ ਕਿਸੇ ਬਾਣੀ ਨੂੰ ਜ਼ਰੂਰ ਪੜ੍ਹੋ, ਹਾਜ਼ਰੀ ਲਗਵਾਓ, ਚਾਹੇ ਚੌਪਈ ਸਾਹਿਬ ਦਾ ਪਾਠ ਕਰੋ, ਜਪਜੀ ਸਾਹਿਬ ਦਾ ਪਾਠ ਕਰੋ। ਵੈਸੇ ਤਾਂ ਚਲੋ ਤੜਕੇ ਕਰਨਾ ਹੀ ਚਾਹੀਦਾ, ਤੇ ਚਲੋ ਜਿਹੜਾ ਕੋਈ ਨਹੀਂ ਜਾਂਦਾ, ਕਦੇ ਕਦਾਈ ਜਾਂਦਾ, ਕੋਸ਼ਿਸ਼ ਕਰੋ ਵੀ ਜਦੋਂ ਵੀ ਜਾਂਦੇ ਹੋ ਤੇ ਜਾ ਕੇ ਇੱਕ ਦਫਾ ਗੁਰੂ ਕੋਲੇ ਬੈਠੀਏ ਠਰਮੇ ਨਾਲ ਤੇ ਅੰਦਰੋਂ ਆਪਣੇ ਮਨ ਨੂੰ ਉਤਪੰਨ ਕਰੀਏ, ਜਗਾਈਏ, ਕੋਸ਼ਿਸ਼ ਕਰੀਏ, ਕੋਸ਼ਿਸ਼ ਕਰੀਏ ਵੀ ਇੱਕ ਪਾਠ ਕਰਕੇ ਆਈਏ, ਕੁਛ ਵੀ ਹੋ ਜਾਏ ਇੱਕ ਪਾਠ ਕਰੀਏ। ਪਾਤਸ਼ਾਹ ਕਹਿੰਦੇ ਨੇ ਇਹ ਗੱਲ ਯਾਦ ਰੱਖਿਓ ਵੀ ਪਰਮੇਸ਼ਰ ਬਣਤ ਬਣਾਈ ਫਿਰ ਡੋਲਤ ਕਤਹੁ ਨਾਹੀ। ਜਿਸ ਮਨੁੱਖ ਵਾਸਤੇ ਪਰਮੇਸ਼ਰ ਨੇ ਇਹੋ ਜਿਹੀ ਵਿਉਂਤ ਬਣਾ ਰੱਖੀ ਹੋਵੇ, ਕਿਹੋ ਜਿਹੀ, ਉਹ ਮਨੁੱਖ ਲੋਕ ਪਰਲੋਕ ਵਿੱਚ ਕਿਤੇ ਵੀ ਡੋਲਦਾ ਨਹੀਂ। ਜਿਹਦੇ ਵਾਸਤੇ ਵਿਉਂਤ ਘੜ ਰੱਖੀ ਹੋਵੇ ਵੀ ਜੇ ਇਹ ਡਰ ਤੋਂ ਮੁਕਤ ਹੋ ਗਿਆ, ਇਹਨੂੰ ਡਰ ਤੋਂ ਮੁਕਤ ਕਿਵੇਂ ਕਰਨਾ, ਉਹ ਵੀ ਪਾਤਸ਼ਾਹ ਘੜੀ ਬੈਠਿਆ ਸਾਰਾ ਕੁਝ ਦੱਸੀ ਜਾਂਦੇ ਨੇ। ਤੇ ਜਿਹੜੇ ਬੋਲ ਬੋਲ ਕੇ ਉੱਚੀ ਕਹਿ ਕੇ ਪੁਕਾਰਾਂ ਕਰਕੇ ਤੈਨੂੰ ਸੁਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਪਿਆਰਿਆ, ਜੇ ਤੂੰ ਸੁਣਦਾ ਨਹੀਂ ਕੱਲ੍ਹ ਨੂੰ ਰੱਬ ਦਾ ਕਸੂਰ ਕੱਢੇ ਤੇ ਇਹਦੇ ਵਿੱਚ ਰੱਬ ਦਾ ਕਸੂਰ ਨਹੀਂ, ਇਹਦੇ ਵਿੱਚ ਕਸੂਰ ਤੇਰਾ ਆਪਣਾ ਹੈ। ਯਾਦ ਰੱਖੀਂ ਪਿਆਰਿਆ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੈ। ਤੇ ਜੇ ਤੇਰੇ ਹੱਥ ਦੇ ਵਿੱਚ ਦੀਵਾ, ਹੁਣ ਉਦਾਹਰਨ ਵਜੋਂ ਸਮਝਿਓ, ਅੱਜ ਕੱਲ੍ਹ ਲਾਈਟਾਂ ਦਾ ਜ਼ਮਾਨਾ ਆ ਗਿਆ, ਪਰ ਉਦਾਹਰਨ ਦਿੱਤੀ ਦੀਵੇ ਦੀ, ਇੱਥੇ ਅਕਲੋਂ ਅੰਨ੍ਹਿਆਂ ਦੀ ਵੈਸੇ ਗੱਲ ਕੀਤੀ ਗਈ ਆ, ਕਿਉਂਕਿ ਜੇ ਹੱਥ ਵਿੱਚ ਕਿਨੇ ਤੇਰੇ ਦੀਵਾ ਫੜਿਆ ਹੋਵੇ, ਤੂੰ ਫਿਰ ਵੀ ਜਾ ਕੇ ਟੋਏ 'ਚ ਗਿਰ ਜਾਏ, ਤੇਰੇ ਸਾਹਮਣੇ ਟੋਆ ਤੈਨੂੰ ਨਜ਼ਰ ਆਵੇ, ਇਹਦੇ ਵਿੱਚ ਦੀਵੇ ਦਾ ਕਸੂਰ ਕੱਢੇ, ਦੀਵੇ ਦਾ ਕਸੂਰ ਨਹੀਂ। ਕਹਿਣ ਤੋਂ ਭਾਵ ਵੀ ਜੇ ਤੂੰ ਸਹੀ ਮਾਰਗ ਤੇ ਤੁਰ ਰਿਹਾ ਹੈ ਤਾਂ ਵਧੀਆ ਹੈ ਗੁਰੂ ਦੀ ਮੰਨ ਕੇ। ਭਾਵ ਗੁਰੂ ਤੈਨੂੰ ਕਹਿੰਦਾ ਜਾ ਰਿਹਾ ਵੀ ਇਹ ਨਾ ਕਰ, ਆਹ ਨਾ ਕਰ, ਤੇ ਤੂੰ ਕਹਿੰਦਾ ਮੈਂ ਗੁਰੂ ਨੂੰ ਮੰਨ ਵੀ ਰਿਹਾ, ਤੂੰ ਮੰਨ ਵੀ ਨਹੀਂ ਰਿਹਾ। ਆਖਰਕਾਰ ਜਾ ਕੇ ਤੂੰ ਫੇਰ ਉਹਨਾਂ ਵਹਿਮਾਂ ਭਰਮਾਂ ਕਰਮ ਕਾਂਡਾਂ 'ਚ ਫਸ ਜਾਏ, ਤੇਰਾ ਨੁਕਸਾਨ ਹੋ ਜਾਏ, ਤੇ ਫਿਰ ਬਾਅਦ 'ਚ ਤੂੰ ਗੁਰੂ ਨੂੰ ਦੋਸ਼ ਦੇਵੇਂ, ਇਹਦੇ ਵਿੱਚ ਗੁਰੂ ਦਾ ਦੋਸ਼ ਨਹੀਂ ਹੈ, ਦੋਸ਼ ਤੇਰਾ ਆਪਣਾ ਹੈ। ਇਹ ਗੱਲ ਯਾਦ ਰੱਖੀਂ। ਸਾਧ ਸੰਗਤ, ਜਿਹੜੇ ਗੁਰੂ ਦੇ ਹੋ ਗਏ, ਜਿਨ੍ਹਾਂ ਦੇ ਅੰਦਰੋਂ ਭੈ ਨਿਕਲ ਗਿਆ, ਸਤਿਗੁਰ ਸੱਚੇ ਪਾਤਸ਼ਾਹ ਦਾ ਭੈ ਨਿਕਲ ਗਿਆ, ਤੇ ਪਿਆਰਿਓ ਇਹ ਗੱਲ ਯਾਦ ਰੱਖਿਓ ਵੀ ਗੁਰੂ ਨੇ ਐਸੀ ਕਿਰਪਾ ਕੀਤੀ, ਐਸੀ ਰਹਿਮਤ ਕੀਤੀ ਸਾਧ ਸੰਗਤ, ਸਤਿਗੁਰ ਸੱਚੇ ਪਾਤਸ਼ਾਹ ਦੀ ਐਸੀ ਰਹਿਮਤ ਹੋਈ ਸਾਧ ਸੰਗਤ, ਤੇ ਇਹ ਗੱਲ ਯਾਦ ਰੱਖਿਆ ਜੇ। ਸੋ ਕਿ ਉਹਨਾਂ ਨੇ ਉਹ ਅੰਦਰ ਨੂੰ ਪਹਿਚਾਣ ਲਿਆ, ਉਹ ਪਾਰ ਬ੍ਰਹਮ ਨੂੰ ਪਹਿਚਾਣ ਲਿਆ। ਉਹਨਾਂ ਨੇ ਫਿਰ ਕਿਸੇ ਹੋਰ ਚੀਜ਼ ਦੀ ਭੁੱਖ ਨਹੀਂ ਕੀਤੀ। ਉਹਨੇ ਉਹਨੂੰ ਪੜ੍ਹ ਲਿਆ, ਉਹਨੂੰ ਪੜ੍ਹ ਕੇ ਉਹਨੂੰ ਵਿਚਾਰ ਲਿਆ, ਉਹਨੂੰ ਸਮਝ ਪੈ ਗਈ ਵੀ ਵਾਕਈ ਪਰਮਾਤਮਾ ਹੈ, ਕਿਸ ਦਿਸ਼ਾ, ਕਿਸ ਵੱਲ, ਕਿਹੜੀ ਉਹਦੀ ਅਨੋਖੀ ਵਧੀਆ ਹੈ। ਉਹਨੇ ਅੰਦਰਲਾ ਡਰ ਨਿਕਲ ਗਿਆ। ਜਦੋਂ ਡਰ ਨਿਕਲ ਗਿਆ, ਪਰਮਾਤਮਾ ਨਾਲ ਇੱਕਮਿਕਤਾ ਹੋ ਗਈ, ਪਿਆਰਿਓ ਫਿਰ ਜੋ ਮਰਜ਼ੀ ਮੰਗਿਓ। ਤੇ ਮੈਂ ਕਹਿੰਦਾ ਮੰਗਣ ਦੀ ਲੋੜ ਹੀ ਨਹੀਂ। ਤੇ ਜਿਨ੍ਹਾਂ ਨਾਲ ਇੱਕਮਿਕਤਾ ਹੋ ਗਈ ਤੇ ਪਾਤਸ਼ਾਹ ਬਿਨਾਂ ਮੰਗਿਆ ਉਹਨਾਂ ਦੀ ਝੋਲੀ ਦਾਤਾਂ ਪਾਉਂਦੇ ਨੇ। ਪਾਤਸ਼ਾਹ ਕਹਿੰਦੇ ਨਾ, ਸਭ ਜੀ ਤੇਰੇ ਦਇਆਲਾ, ਹੇ ਦਇਆ ਦੇ ਘਰ ਪ੍ਰਭੂ, ਸਾਰੇ ਜੀਵ ਤੇਰੇ ਪੈਦਾ ਕੀਤੇ ਹੋਏ ਨੇ। ਆਪਣੇ ਭਗਤ ਕਰਹਿ ਪ੍ਰਤਪਾਲਾ, ਤੂੰ ਆਪੇ ਆਪਣੇ ਭਗਤਾਂ ਦੀ ਰਖਵਾਲੀ ਆਪ ਹੀ ਕਰਦਾ ਹੈ ਪਿਆਰਿਆ। ਤੂੰ ਆਪ ਹੀ ਬੜਾ ਮਿਹਰਬਾਨ ਹੈ, ਤੂੰ ਆਪ ਹੀ ਬੜਾ ਦਿਆਲੂ ਹੈ, ਕਿਰਪਾਲੂ ਹੈ ਸਤਿਗੁਰੂ। ਤੇ ਜਿਹੜਾ ਤੇਰੇ ਨਾਲ ਜੁੜ ਗਿਆ, ਜਿਹੜਾ ਤੇਰਾ ਹੋ ਗਿਆ ਪਾਤਸ਼ਾਹ, ਉਹਦੀ ਫਿਰ ਰੱਖਿਆ ਤੂੰ ਇੰਜ ਕੀਤੀ ਜਿਵੇਂ ਆਪਾਂ ਕੋਈ ਮਹਿੰਗੀ ਵਸਤੂ ਨੂੰ ਸੰਭਾਲ ਸੰਭਾਲ ਕੇ ਕਰਦੇ ਹਾਂ, ਮਹਿੰਗੀ ਵਸਤੂ ਨੂੰ ਸੰਭਾਲ ਕੇ ਰੱਖਦੇ ਹਾਂ ਵੀ ਇੱਧਰ ਗੁੰਮ ਨਾ ਹੋ ਜਾਏ, ਕਿਸੇ ਦੀ ਨਿਗਾਹ ਨਾ ਚੜ੍ਹ ਜਾਏ। ਪਾਤਸ਼ਾਹ ਫਿਰ ਆਪਣੇ ਪਿਆਰੇ ਨੂੰ, ਆਪਣੇ ਸੇਵਕ ਨੂੰ ਇੱਦਾਂ ਸੰਭਾਲ ਕੇ ਰੱਖਦਾ ਹੈ। ਇਸ ਕਰਕੇ ਕਹਿੰਦਾ ਵੀ ਗੁਰਬਾਣੀ ਪੜ੍ਹਨੀ, ਨਿਤਨੇਮ ਕਰਨਾ ਗੁਰੂ ਦੀ ਨਿਗਾਹ ਦੇ ਵਿੱਚ ਆਉਣ ਵਾਸਤੇ ਜ਼ਰੂਰੀ ਹੈ। ਜੋ ਕੋਸ਼ਿਸ਼ ਕਰੋ ਜਿੰਨਾ ਵੀ ਸਮਾਂ ਨਿਕਲੇ, ਸਮਾਂ ਕੱਢ ਕੇ ਗੁਰੂ ਨਾਲ ਜੁੜੀਏ, ਆਪਣੇ ਮਨ ਨੂੰ ਸਹੀ ਦਿਸ਼ਾ ਦਈਏ, ਗੁਰਬਾਣੀ ਦਾ ਸਹਾਰਾ ਲੈ ਕੇ, ਸ਼ਬਦ ਗੁਰੂ ਦਾ ਸਹਾਰਾ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।